ਪੰਜਾਬ ਦੇ ਵਿੱਚ ਕਾਨੂੰਨ ਵਿਵਸਥਾ ਦਿਨੋਂ ਦਿਨ ਵਿਗੜਦੀ ਜਾ ਰਹੀ ਆ। ਦੱਸ ਦਈਏ ਕਿ ਅੰਮ੍ਰਿਤਸਰ ਦੇ ਇੱਕ ਰਿਜ਼ੋਰਟ ਦੇ ਵਿੱਚ ਸ਼ਰੇਆਮ ਇੱਕ ਸਰਪੰਚ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ, ਜਿਸ ਤੋਂ ਬਾਅਦ ਸੋਸ਼ਲ ਮੀਡੀਆ ਤੇ ਹੁਣ ਜਿਹੜੀਆਂ ਇਸ ਦੀਆਂ ਜ਼ਿੰਮੇਵਾਰੀਆਂ ਦਾ ਸਿਲਸਿਲਾ ਸ਼ੁਰੂ ਹੋਇਆ। ਦੱਸ ਦਈਏ ਕਿ ਇੱਕ ਗਰੁੱਪ ਦੇ ਵੱਲੋਂ ਜਿਹੜੀ ਆ ਇਸ ਦੀ ਜ਼ਿੰਮੇਵਾਰੀ ਲਈ ਗਈ ਆ। ਉਹਨਾਂ ਦੇ ਵੱਲੋਂ ਕਿਹਾ ਗਿਆ ਕਿ ਇਸ ਸਰਪੰਚ ਦੇ ਵੱਲੋਂ ਜਿਹੜਾ ਸਾਡਾ ਘਰ ਢੁਆਇਆ ਗਿਆ ਸੀ, ਇਸ ਕਰਕੇ ਇਸ ਦਾ ਕਤਲ ਕੀਤਾ ਗਿਆ। ਤਾਂ ਦੱਸ ਦਈਏ ਕਿ ਵਿਆਹ ਸਮਾਗਮ ਦੇ ਵਿੱਚ ਪਹੁੰਚੇ ਇਸ ਸਰਪੰਚ, ਜਿਸ ਦਾ ਨਾਮ ਜਰਮਲ ਸਿੰਘ ਦੱਸਿਆ ਜਾ ਰਿਹਾ, ਉਸ ਦਾ ਸ਼ਰੇਆਮ ਕਤਲ ਕਰ ਦਿੱਤਾ ਜਾਂਦਾ। ਦੱਸ ਦਈਏ ਕਿ ਪਰਿਵਾਰਕ ਮੈਂਬਰਾਂ ਦੇ ਵੱਲੋਂ ਦੱਸਿਆ ਗਿਆ ਹੈ ਕਿ ਪਹਿਲਾਂ ਵੀ ਜਿਹੜਾ ਇਸ ਤੇ ਇੱਕ ਵਾਰੀ ਹਮਲਾ ਹੋ ਚੁੱਕਿਆ ਤੇ ਫਰੌਤੀ ਦੀ ਜਿਹੜੀ ਮੰਗ ਹੈ, ਲਗਾਤਾਰ ਜਿਹੜੀਆਂ ਫਰੌਤੀ ਦੀ ਮੰਗ ਦੀਆਂ ਕਾਲਾਂ ਸੀ ਜਿਹੜੀਆਂ ਇਸ ਨੂੰ ਆ ਰਹੀਆਂ ਸੀ। ਤਾਂ ਕੱਲ ਜਿਹੜਾ ਇੱਕ ਵਿਆਹ ਸਮਾਗਮ ਦੇ ਵਿੱਚ ਪਹੁੰਚਦਾ, ਜਦੋਂ ਇਹ ਸਰਪੰਚ ਟੇਬਲ ਤੇ ਖਾਣਾ ਖਾਣ ਬੈਠਦਾ, ਰੋਟੀ ਖਾਣ ਬੈਠਦਾ, ਤਾਂ ਪਿੱਛੋਂ ਦੋ ਜਿਹੜੇ ਵਿਅਕਤੀ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਦੇ ਵੱਲੋਂ ਜਿਹੜਾ ਪਿਸਟਲ ਕੱਢੀ ਜਾਂਦੀ ਹੈ ਤੇ ਸ਼ਰੇਆਮ ਜਿਹੜਾ ਬਿਲਕੁਲ ਨੇੜਿਓਂ ਜਿਹੜੀ ਗੋਲੀ ਮਾਰ ਕੇ ਜਿਹੜਾ ਮੌਕੇ ਦੇ ਉੱਤੇ ਉਸ ਸਰਪੰਚ ਦਾ ਕਤਲ ਕਰ ਦਿੱਤਾ ਜਾਂਦਾ ਤੇ ਫਿਰ ਬੜੀ ਆਸਾਨੀ ਦੇ ਨਾਲ ਜਿਹੜਾ ਉੱਥੋਂ ਫਰਾਰ ਹੁੰਦੇ ਨੇ। ਤਾਂ ਦੱਸ ਦਈਏ ਕਿ ਹੁਣ ਉਹਨਾਂ ਮੁਲਜ਼ਮਾਂ ਦੀਆਂ ਜਿਹੜੀਆਂ ਤਸਵੀਰਾਂ ਨੇ ਉਹ ਵੀ ਸਾਹਮਣੇ ਆਈਆਂ ਨੇ, ਕਿਉਂਕਿ CCTV ਜਿਹੜੇ ਚੱਲ ਰਹੇ ਸੀ ਉਸ ਦੇ ਵਿੱਚ ਵੀ ਵੀਡੀਓ ਸਾਹਮਣੇ ਆਈਆਂ ਨੇ ਤੇ ਉਸ ਤਰ੍ਹਾਂ ਆਮ ਵੀ ਜਿਹੜੀਆਂ ਵਿਆਹ ਦੇ ਵਿੱਚ ਕੈਮਰੇ ਚੱਲ ਰਹੇ ਸੀ ਉਸ ਦੇ ਵਿੱਚ ਵੀ ਜਿਹੜੀਆਂ ਸਾਫ਼ ਤਸਵੀਰਾਂ ਜਿਹੜੀਆਂ ਉਹਨਾਂ ਦੀਆਂ ਸਾਹਮਣੇ ਆਈਆਂ। ਤਾਂ ਤੁਹਾਡੇ ਨਾਲ ਉਹ ਤਸਵੀਰਾਂ ਵੀ ਸਾਂਝੀਆਂ ਕਰ ਰਹੇ ਹਾਂ। ਤਾਂ ਦੱਸ ਦਈਏ ਕਿ ਦੋਨਾਂ ਦੀ ਜਿਹੜੀ ਪਛਾਣ ਹੋ ਚੁੱਕੀ ਹੈ। ਪੰਜਾਬ ਦੇ ਵਿੱਚ ਰੋਜ਼ਾਨਾ ਗੋਲੀਬਾਰੀ ਦੀਆਂ ਘਟਨਾਵਾਂ ਤੇ ਫਰੌਤੀ ਲਈ ਕਤਲਾਂ ਦੀਆਂ ਵਾਰਦਾਤਾਂ ਘੱਟ ਨਹੀਂ ਰਹੀਆਂ। ਅੰਮ੍ਰਿਤਸਰ ਦੇ ਇੱਕ ਰਿਜ਼ੋਰਟ ਦੇ ਵਿੱਚ ਆਮ ਆਦਮੀ ਪਾਰਟੀ ਦੇ ਮੌਜੂਦਾ ਸਰਪੰਚ ਨੂੰ ਦਿਨ ਦਿਹਾੜੇ ਗੋਲੀਆਂ ਮਾਰ ਕੇ ਮੌਤ ਦੇ ਘਾਟ ਉਤਾਰ ਦਿੱਤਾ ਗਿਆ। ਜਰਮਲ ਸਿੰਘ ਤਰਨਤਾਰਨ ਦੇ ਪਿੰਡ ਬਲਟੋਹਾ ਦਾ ਸਰਪੰਚ ਸੀ, ਜੋ ਰਿਜ਼ੋਰਟ ਦੇ ਵਿੱਚ ਵਿਆਹ ਸਮਾਗਮ 'ਚ ਸ਼ਾਮਲ ਹੋਣ ਪੁੱਜਾ ਸੀ। ਮੌਕੇ ਤੋਂ ਪ੍ਰਾਪਤ ਜਾਣਕਾਰੀ ਅਨੁਸਾਰ ਹਮਲਾਵਰ ਬਰਾਤ ਦੇ ਵਿੱਚ ਆਏ ਸੀ ਤੇ ਇਹ ਬਰਾਤ ਦੀਨਾ ਨਗਰ ਤੋਂ ਆਈ ਸੀ, ਜਿਸ ਦੀ ਆੜ ਹੇਠ ਮੁਲਜ਼ਮਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ। ਦੱਸਿਆ ਜਾ ਰਿਹਾ ਕਿ ਵਾਰਦਾਤ ਨੂੰ ਦੋ ਅਣਪਛਾਤਿਆਂ ਨੇ ਅੰਜਾਮ ਦਿੱਤਾ ਤੇ ਜਰਮਲ ਦੇ ਸਿਰ ਦੇ ਵਿੱਚ ਗੋਲੀ ਮਾਰ ਕੇ ਫਰਾਰ ਹੋਏ ਨੇ। ਮੌਕੇ ਤੇ ਸਰਪੰਚ ਜਰਮਲ ਸਿੰਘ ਨੂੰ ਗੋਲੀ ਲੱਗਣ ਕਾਰਨ ਜਿਹੜਾ ਗੰਭੀਰ ਜ਼ਖਮੀ ਹੋਏ, ਉਹਨਾਂ ਨੂੰ ਤੁਰੰਤ ਜਿਹੜਾ ਹਸਪਤਾਲ ਲਿਜਾਇਆ ਗਿਆ, ਜਿੱਥੇ ਇਲਾਜ ਦੇ ਦੌਰਾਨ ਉਹਨਾਂ ਦੀ ਮੌਤ ਹੋ ਗਈ। ਪੁਲਿਸ ਸੂਤਰਾਂ ਅਨੁਸਾਰ ਇਹ ਫੋਟੋ ਮੈਰਿਜ ਪੈਲਸ ਦੇ ਬਾਹਰ ਲੱਗੇ CCTV ਦੇ ਵਿੱਚ ਕੈਦ ਹੋਈ ਆ। ਇਸ ਫੋਟੋ ਦੇ ਵਿੱਚ ਦਿਖਾਈ ਦੇ ਰਹੇ ਦੋ ਨੌਜਵਾਨਾਂ ਤੇ ਸਰਪੰਚ ਨੂੰ ਗੋਲੀ ਮਾਰਨ ਦਾ ਦੋਸ਼ ਹੈ। ਉਹਨਾਂ ਦੀ ਪਛਾਣ ਨਹੀਂ ਹੋ ਸਕੀ ਹੈ। ਹਾਲਾਂਕਿ ਪੁਲਿਸ ਨੇ ਅਧਿਕਾਰਤ ਤੌਰ ਤੇ ਉਹਨਾਂ ਦੀ ਪੁਸ਼ਟੀ ਨਹੀਂ ਕੀਤੀ ਹੈ। ਉਧਰ ਵਿਆਹ ਦੇ ਵਿੱਚ ਸ਼ਾਮਲ ਹੋਏ ਆਪ ਵਿਧਾਇਕ ਸਰਵਣ ਸਿੰਘ ਧੁੰਦ ਨੇ ਕਿਹਾ ਹੈ ਕਿ ਹਮਲਾਵਰ ਕੋਟ ਪੈਂਟ ਪਹਿਨੇ ਹੋਏ ਮਹਿਮਾਨਾਂ ਦੇ ਪਹਿਰਾਵੇ ਦੇ ਵਿੱਚ ਸੀ। ਉਹਨਾਂ ਨੇ ਸਰਪੰਚ ਦੇ ਸਿਰ ਦੇ ਵਿੱਚ ਗੋਲੀ ਮਾਰ ਦਿੱਤੀ ਜਦੋਂ ਉਹ ਖਾਣਾ ਖਾ ਰਹੇ ਸੀ। ਆਪ ਵਿਧਾਇਕ ਸਰਵਣ ਸਿੰਘ ਨੇ ਕਿਹਾ ਕਿ ਇਹ ਅਮਰਕੋਟ ਦੇ ਸਰਪੰਚ ਸ਼ੈਰੀ ਦੀ ਭੈਣ ਦਾ ਵਿਆਹ ਸੀ, ਮੈਂ ਵੀ ਵਿਆਹ ਦੇ ਵਿੱਚ ਸੀ, ਮੈਂ ਹਾਲ ਦੇ ਵਿੱਚ ਸੀ ਅਤੇ ਸਰਪੰਚ ਜਰਮਲ ਇੱਕ ਮੇਜ਼ ਤੇ ਬੈਠੇ ਖਾਣਾ ਖਾ ਰਹੇ ਸੀ। ਪਰਿਵਾਰ ਦਾ ਕਹਿਣਾ ਹੈ ਕਿ ਉਹਨਾਂ ਨੂੰ ਗੈਂਗਸਟਰਾਂ ਤੋਂ ਧਮਕੀਆਂ ਮਿਲ ਰਹੀਆਂ ਸੀ, ਉਹਨਾਂ ਤੋਂ ਫਿਰੌਤੀ ਦੀ ਮੰਗ ਕੀਤੀ ਜਾ ਰਹੀ ਸੀ। ਸਰਪੰਚ ਇਸ ਮਾਮਲੇ ਦੇ ਵਿੱਚ ਵਲਟੋਹਾ ਪੁਲਿਸ ਸਟੇਸ਼ਨ ਦੇ ਵਿੱਚ ਕੇਸ ਵੀ ਦਰਜ ਕਰਵਾਇਆ। ਇਹ ਦੁਸ਼ਮਣੀ ਦਾ ਮਾਮਲਾ ਨਹੀਂ, ਸਗੋਂ ਗੈਂਗਸਟਰ ਉਹਨਾਂ ਨੂੰ ਧਮਕੀਆਂ ਦੇ ਰਹੇ ਸੀ। ਇਹ ਕਤਲ ਦਾ ਕਾਰਨ ਹੋ ਸਕਦਾ ਹੈ। ਗੋਲੀਬਾਰੀ ਦੀ ਜਾਣਕਾਰੀ ਮਿਲਦੇ ਹੀ ਪੁਲਿਸ ਨੇ ਤੁਰੰਤ ਰਿਜ਼ੋਰਟ ਪਹੁੰਚ ਕੇ ਜਿਹੜਾ ਸਾਰਾ ਰਿਜ਼ੋਰਟ ਆ ਉਸ ਨੂੰ ਸੀਲ ਕਰ ਦਿੱਤਾ। ਵਿਆਹ ਸਮਾਰੋਹ ਦੇ ਵਿੱਚ ਸ਼ਾਮਲ ਹੋਏ ਲੋਕਾਂ ਤੋਂ ਪੁੱਛਗਿੱਛ ਕੀਤੀ। ਪੁਲਿਸ ਨੂੰ ਸ਼ੱਕ ਹੈ ਕਿ ਸਰਪੰਚ ਦਾ ਪਿੱਛਾ ਕੀਤਾ ਜਾ ਰਿਹਾ ਸੀ। ਪੁਲਿਸ ਜਾਂਚ ਅਨੁਸਾਰ ਉਹਨਾਂ ਤੇ ਪਹਿਲਾਂ ਵੀ 3 ਵਾਰ ਹਮਲਾ ਹੋ ਚੁੱਕਿਆ। ਡੀਸੀਪੀ ਜਗਜੀਤ ਸਿੰਘ ਵਾਲੀਆ ਨੇ ਕਿਹਾ ਕਿ ਰਿਜ਼ੋਰਟ ਦੇ ਵਿੱਚ ਇੱਕ ਪ੍ਰੋਗਰਾਮ ਚੱਲ ਰਿਹਾ ਸੀ ਅਤੇ ਤਰਨਤਾਰਨ ਤੋਂ ਜਰਮਲ ਸਿੰਘ ਨੇ ਇਸ ਦੇ ਵਿੱਚ ਸ਼ਿਰਕਤ ਕੀਤੀ ਸੀ। ਜਰਮਲ ਤੇ ਪਹਿਲਾਂ ਵੀ ਹਮਲੇ ਹੋ ਚੁੱਕੇ ਨੇ। ਇਹ ਤਰਨਤਾਰਨ ਪੁਲਿਸ ਅਧਿਕਾਰਿਕ ਖੇਤਰ ਦੇ ਵਿੱਚ ਹੋਵੇਗਾ। ਉਹਨਾਂ ਕਿਹਾ ਕਿ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਜੋ ਵੀ ਦੋਸ਼ੀ ਪਾਇਆ ਗਿਆ ਉਸ ਦੇ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਤੇ ਦੂਜੇ ਪਾਸੇ ਜਿਹੜਾ ਪੋਸਟੀਆਂ ਨੇ, ਜਿਹੜੀਆਂ ਜ਼ਿੰਮੇਵਾਰੀਆਂ ਨੇ, ਉਹ ਲਈਆਂ ਜਾਣ ਲੱਗੀਆਂ ਨੇ। ਇਲਜ਼ਾਮ ਇਹ ਲੱਗ ਰਿਹਾ ਹੈ ਕਿ ਇਸ ਸਰਪੰਚ ਦੇ ਵੱਲੋਂ ਕਿਸੇ ਦਾ ਘਰ ਢੁਆਇਆ ਗਿਆ ਸੀ, ਉਸ ਦੇ ਬਦਲੇ ਦੇ ਵਿੱਚ ਜਿਹੜਾ ਉਹਨਾਂ ਦੇ ਵੱਲੋਂ ਇਸ ਘਟਨਾ ਨੂੰ ਅੰਜਾਮ ਦਿੱਤਾ ਗਿਆ। ਗੈਂਗਸਟਰ ਡੋਨੀ ਬੱਲ ਦਾ ਨਾਮ ਜਿਹੜਾ ਇਸ ਕਤਲ ਦੇ ਵਿੱਚ ਆ ਰਿਹਾ, ਕਿਉਂਕਿ ਜਿਸ ਪੇਜ ਤੋਂ ਜ਼ਿੰਮੇਵਾਰੀ ਲਈ ਗਈ ਆ ਉਸ ਦੇ ਵਿੱਚ ਡੋਨੀ ਬੱਲ ਦਾ ਨਾਮ ਵੀ ਜਿਹੜਾ ਉਹ ਸ਼ਾਮਲ ਹੈ। ਤਾਂ ਦੱਸ ਦਈਏ ਕਿ ਹੁਣ ਜਿਹੜਾ ਲਗਾਤਾਰ ਪੁਲਿਸ ਦੇ ਵੱਲੋਂ ਕਾਤਲਾਂ ਦੀ ਜਿਹੜੀ ਪਛਾਣ ਹੈ ਉਹਨਾਂ ਦੀ ਕੀਤੀ ਜਾ ਰਹੀ ਹੈ, ਕਿਉਂਕਿ ਤਸਵੀਰਾਂ ਜਿਹੜੀਆਂ ਸ਼ਰੇਆਮ ਸਾਹਮਣੇ ਆਈਆਂ, ਸੀਸੀਟੀਵੀ ਫੁਟੇਜ ਜਿਹੜੀ ਹੈ ਗੋਲੀ ਮਾਰਨ ਦੀ ਸ਼ਰੇਆਮ ਸਾਹਮਣੇ ਆਈ ਹੈ, ਕਿਸ ਤਰੀਕੇ ਦੇ ਨਾਲ ਬਹੁਤ ਨਜ਼ਦੀਕ ਤੋਂ ਜਿਹੜਾ ਸਰਪੰਚ ਜਰਮਲ ਸਿੰਘ ਦਾ ਗੋਲੀ ਮਾਰ ਕੇ ਕਤਲ ਕੀਤਾ ਗਿਆ।
ਅੰਮ੍ਰਿਤਸਰ ਬਾਈਪਾਸ ਤੇ ਮੈਰੀਗੋਲਡ ਇੱਥੇ ਇੱਕ ਪੈਲੇਸ, ਜਿੱਥੇ ਜੋ ਇਨਫੋਰਮੇਸ਼ਨ ਮਿਲੀ ਸੀ, ਇੱਥੇ ਵਿਆਹ ਦਾ ਇੱਕ ਸਮਾਗਮ ਤੇ ਜਾਂ ਪ੍ਰੋਗਰਾਮ ਚੱਲ ਰਿਹਾ ਸੀ, ਉਹਦੇ ਵਿੱਚ ਜਰਮਲ ਸਿੰਘ ਇੱਕ ਵਿਅਕਤੀ ਜੋ ਵਲਟੋਹੇ ਦੇ ਰਿਹਾਇਸ਼ੀ ਨੇ, ਉਹ ਇੱਥੇ ਪ੍ਰੋਗਰਾਮ ਅਟੈਂਡ ਕਰਨ ਵਾਸਤੇ ਆਏ ਸੀ। ਉਹਨਾਂ ਨੂੰ ਕੋਈ ਵਿਅਕਤੀਆਂ ਨੇ ਆ ਕੇ ਇੱਥੇ ਗੋਲੀ ਮਾਰ ਦਿੱਤੀ, ਜਿਹੜੇ ਮੌਕੇ ਤੇ ਹੀ ਜੋ ਸਾਨੂੰ ਪਤਾ ਲੱਗਾ। ਤਾਂ ਇਮੀਡੀਏਟਲੀ ਅਸੀਂ ਖੁਦ ਸਾਰੇ ਆਫੀਸਰਸ ਇੱਥੇ ਆ, ਸੀਨੀਅਰ ਆਫੀਸਰ ਸਾਰੇ ਇੱਥੇ ਆਏ ਹੋਏ ਨੇ। ਸਾਡੇ ਮਾਨਯੋਗ ਸੀਪੀ ਸਾਹਿਬ ਉਹ ਵੀ ਪੂਰਾ ਇਸ ਚੀਜ਼ ਨੂੰ ਸਾਫ਼ ਦੇਖ ਰਹੇ ਨੇ ਸਾਰਾ ਆ ਕੇ। ਸੋ ਇਹਦੇ ਵਿੱਚ ਜੋ ਹੁਣ ਤੱਕ ਦੀ ਇਹੀ ਇਨਫੋਰਮੇਸ਼ਨ ਹੈ ਕਿ ਜਰਮਲ ਸਿੰਘ ਜੋ ਵਲਟੋਹੇ ਦੇ ਰਹਿਣ ਵਾਲੇ ਨੇ, ਉਹਨਾਂ ਦੀ ਜਿਹੜੀ ਡੈਥ ਹੋਈ ਹੈ ਅਤੇ ਕਾਰਵਾਈ ਜਿਹੜੀ ਅਸੀਂ ਕਰ ਰਹੇ ਹਾਂ ਇਮੀਡੀਏਟਲੀ, ਤਫਤੀਸ਼ ਸਾਡੀ ਚੱਲ ਰਹੀ ਹੈ, ਜਲਦੀ ਜਿਹੜੇ ਵਿਅਕਤੀ ਹੈਗੇ ਆ ਉਹ ਫੜੇ ਜਾਣਗੇ।
ਸਰ, ਇਹ ਲੜਾਈ ਹੈ।
ਤੇ ਸਰ, ਸੀਸੀਟੀਵੀ ਦੇ ਵਿੱਚ ਕੀ ਕੁਝ ਪਾਇਆ ਗਿਆ? ਮੋਟਰਸਾਈਕਲ ਆਏ ਸਰ, ਕਾਰ ਸਵਾਰ ਆਏ ਸਰ?
ਦੇਖੋ, ਇਹ ਮੇਰੀ ਤਫਤੀਸ਼ ਦਾ ਪਾਰਟ ਹੈਗਾ, ਉਹ ਮੈਂ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ ਜੋ ਵੀ, ਲੇਕਿਨ ਸਾਡੇ ਜਿਹੜੇ ਹਿਊਮਨ ਇੰਟੈਲੀਜੈਂਸ ਆ, ਟੈਕਨੀਕਲ ਸਰਵੇਲੈਂਸ ਆ, ਉਹ ਸਾਰੀਆਂ ਚੱਲਦੀਆਂ ਨੇ ਤੇ we are working on it. ਪਹਿਲਾਂ ਵੀ ਅੰਮ੍ਰਿਤਸਰ ਪੁਲਿਸ ਨੇ ਜਿਹੜੇ ਵੀ ਕੋਈ ਇਹੋ ਜਿਹੇ ਮਾੜੇ ਅਨਸਰ, ਕਿਤੇ ਵੀ ਕੋਈ ਕੰਮ ਹੋਇਆ ਤੇ ਇਮੀਡੀਏਟਲੀ ਅਸੀਂ ਟਰੇਸ ਕੀਤੇ ਆ ਤੇ ਤੁਹਾਨੂੰ ਇਹਦੇ ਬਾਰੇ ਵੀ ਦੱਸ ਦਿੰਦੇ ਵੀ ਜਲਦੀ ਅਸੀਂ ਟਰੇਸ ਕਰਾਂਗੇ ਤੇ ਜਲਦੀ ਜਿਹੜੇ ਮੁਲਜ਼ਮ ਫੜੇ ਜਾਣ।
ਮਾਮਲਾ ਸਰ ਫਿਰੌਤੀ ਦੇ ਨਾਲ ਜੁੜਿਆ ਹੋਇਆ ਹੈ?
ਦੇਖੋ, ਇਹ ਸਾਰਾ ਚੀਜ਼ ਜਿਹੜੀ ਹੈਗੀ ਆ, ਕਿਉਂਕਿ ਉਹ ਜਿਵੇਂ ਮੈਂ ਤੁਹਾਨੂੰ ਦੱਸਿਆ ਵੀ ਤਰਨਤਾਰਨ ਦੇ ਰਿਹਾਇਸ਼ੀ ਸੀਗੇ ਵਲਟੋਹਾ ਏਰੀਆ ਦੇ, ਸੋ ਉਸ ਏਰੀਆ ਦੇ ਵਿੱਚੋਂ ਵੀ ਅਸੀਂ ਸਾਰੇ ਇਨਪੁਟ ਲੈ ਰਹੇ ਹਾਂ ਕਿ ਪੁਰਾਣਾ ਕੇਸ ਦੇ ਵਿੱਚ ਕੀ ਉਹਨਾਂ ਦੇ ਕੋਲ ਹੈਗਾ ਤੇ ਜੋ ਵੀ ਉਹ ਮਾਮਲਾ ਸਾਹਮਣੇ ਆਏਗਾ ਉਹਦੇ ਮੁਤਾਬਕ ਅਸੀਂ ਤਫਤੀਸ਼ 'ਚ ਅਸੀਂ ਆਪਣੀ ਕਾਰਵਾਈ ਅੱਗੇ ਲਿਆਵਾਂਗੇ ਤੇ ਜਲਦੀ ਫੜੇ ਜਾਣਗੇ।
ਅੱਛਾ ਸਰ, ਉਹ ਕਹਿੰਦੇ ਕਿ ਪਹਿਲੇ ਵੀ ਇਹਨਾਂ ਨੂੰ ਫਿਰੌਤੀ ਦੀ ਕਾਲਸ ਆਈਆਂ ਸੀ।
ਮੈਂ ਤੁਹਾਨੂੰ ਇਹੀ ਦੱਸ ਰਿਹਾ ਵੀ ਇਹ ਅੰਮ੍ਰਿਤਸਰ ਦੇ ਰਿਹਾਇਸ਼ੀ ਨਹੀਂ, ਇਹ ਤਰਨਤਾਰਨ ਵਲਟੋਹੇ ਦੇ ਆ ਤੇ ਉਹ ਮੇਰੇ ਤਫਤੀਸ਼ ਦਾ ਪਾਰਟ, ਅਸੀਂ ਆਏ ਹਾਂ ਤੇ ਹੁਣ ਇਸ ਟਾਈਮ ਅਸੀਂ ਵਰਕ ਕਰ ਰਹੇ ਹਾਂ ਉਹਨੂੰ, ਤਾਂ ਜਲਦੀ ਜੋ ਜੋ ਚੀਜ਼ ਹੈਗੀ ਆ ਉਹਦੇ ਮੁਤਾਬਕ
ਨਹੀਂ ਨਹੀਂ, ਪਰ ਜੋ ਵੀ ਹੈ।
ਸਰ, ਕੋਈ ਸੀਸੀਟੀਵੀ ਦੇਖੀ ਹੈ?
ਸਾਹਮਣੇ ਆਊਗਾ, ਕਰ ਲਾਂਗੇ।
ਕੋਈ ਨਜ਼ਰ ਆਇਆ CCTV?
We are working on it, we are working on it.
ਨਹੀਂ, ਬੰਦੇ ਕਿੰਨੇ ਸੀ, ਕਿੰਨੇ ਆਏ ਆ?
ਮੇਰੀ ਤਫਤੀਸ਼ ਦਾ ਜਿਹੜਾ ਪਾਰਟ ਹੈਗਾ ਉਹ ਮੈਂ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ।
ਅੱਛਾ ਚਲੋ, ਬੰਦੇ ਕਿੰਨੇ ਆਏ ਸੀ?
ਬੰਦੇ ਕਿੰਨੇ ਸਰ, ਉਹ ਦੱਸ।
ਜਦੋਂ ਜਿੰਨੀ ਜਲਦੀ ਅਸੀਂ ਇਹਨੂੰ ਫੜਾਂਗੇ ਤੇ ਤੁਹਾਨੂੰ ਦੱਸਾਂਗੇ, ਸਾਰੀ ਡਿਟੇਲ ਤੁਹਾਡੇ ਨਾਲ ਸ਼ੇਅਰ ਕੀਤੀ ਜਾਏਗੀ ਜ਼ਰੂਰ।
ਅੱਛਾ ਸਰ, ਨੌਜਵਾਨਾਂ ਨੇ ਮੂੰਹ ਕਵਰ ਕੀਤੇ ਹੋਏ ਸਰ?
ਬੰਦੇ ਕਿੰਨੇ ਸੀ ਸਰ, ਇਹਨਾਂ ਦੱਸ ਸਕਦੇ ਜੇ ਕਿ?
ਦੇਖੋ, ਇਹ ਮੇਰੀ ਤਫਤੀਸ਼ ਦਾ ਪਾਰਟ ਹੈ, ਮੈਂ ਉਹ ਤੁਹਾਡੇ ਨਾਲ ਅਜੇ ਸ਼ੇਅਰ ਨਹੀਂ ਕਰ ਸਕਦਾ। ਜਿਸ ਚੀਜ਼ ਨਾਲ ਮੇਰੀ ਤਫਤੀਸ਼ ਨੂੰ ਕਿਸੇ ਪ੍ਰਕਾਰ ਦਾ ਕੋਈ ਹਰਜ ਹੋ ਸਕਦਾ, ਮੈਂ ਨਹੀਂ ਆ, ਲੇਕਿਨ ਤੁਹਾਨੂੰ ਦੱਸ ਦਿੱਤਾ ਕਿ ਮੌਕੇ ਤੇ ਇਸ ਟਾਈਮ ਸਾਰੇ ਸੀਨੀਅਰ ਆਫੀਸਰ, ਸਾਰੀ ਸਾਡੀ ਟੀਮ ਮੌਜੂਦ ਹੈ ਤੇ ਵੀ are working on it.
ਅੱਛਾ ਸਰ, MLA ਸਾਹਿਬ ਵੀ ਵਿੱਚ ਮੌਜੂਦ ਸੀਗੇ ਜਿਹੜੇ ਇਨਸੀਡੈਂਟ ਹੋਇਆ?
ਦੇਖੋ, ਸਾਰੇ ਉਹਦੇ ਵਿੱਚ ਗੈਸਟ ਆਏ, ਕਾਫੀ ਲੋਕ ਉੱਥੇ ਮੌਜੂਦ ਸੀਗੇ, ਸੋ ਸਾਰਿਆਂ ਦਾ ਅਸੀਂ ਚੈੱਕ ਕਰ ਰਹੇ ਹੈਗੇ ਆ ਤੇ ਜੋ ਜੋ ਚੀਜ਼ ਆ ਤੁਹਾਡੇ ਨਾਲ ਜਲਦੀ ਸ਼ੇਅਰ ਕੀਤੀ ਜਾਏਗੀ।
ਅੱਛਾ।